ਸਰ ਰੋਟੀ ਦਾ ਮਾਮਲਾ ਹੈ। ਕੀ ਪ੍ਰਤੀਕੋਂ ਮੰਗਦੇ ਆ ਜੀ? ਕੌਣ ਮੰਗ ਰਿਹਾ ਜੀ? ਨਿਸ਼ਾਨ ਸਿੰਘ ਨਾਂ ਦਾ ਬੰਦਾ ਜੀ। ਕਿਨੇ ਲੱਖ ਦੀ ਜਿਹੜੀ ਡਿਮਾਂਡ ਕੀਤੀ ਜਾ ਰਹੀ ਹੈ? ਹਾਂਜੀ 40 ਲੱਖ ਦੀ। ਇਹਦੇ ਸਬੰਧਤ ਵਿੱਚ ਤੁਸੀਂ ਕੋਈ ਪੁਲਿਸ ਨੂੰ ਸੂਚਨਾ ਦਿੱਤੀ ਹੈ? ਹਾਂ ਕੀਤਾ ਸਰ। ਤੇ ਇਸ ਤੋਂ ਪਹਿਲਾਂ ਵੀ ਕੋਈ ਤੁਹਾਡੇ ਨਾਲ? ਹਾਂਜੀ। ਦੋ ਵਾਰੀ ਅੱਗੇ ਹੋ ਗਿਆ ਜੀ। ਪਹਿਲਾਂ ਵੀ ਗੋਲੀਆਂ ਚੱਲੀਆਂ ਸੀ। ਹਾਂਜੀ। ਉਹ ਦੋਸੀ ਕੀ? ਕਿਹੜੇ ਕੀ ਦੋਸੀ ਪਹਿਲੇ ਤੁਹਾਡੇ 2023 ਚ ਜਿਹੜੇ ਹੋਏ ਅੰਦਰ ਆ? ਹਾਂਜੀ। ਤੇ ਜਿਹੜਾ 2024 ਚ ਉਹਨਾਂ ਦੀ ਵੈਸੇ ਜਮਾਨਤ ਹੋ ਗਈ। ਅਸੀਂ ਹਾਂ ਜੀ ਜਿਹੜੀ ਕੱਲ ਗੋਲੀ ਚਲੀ ਉਹ ਕਿੱਥੇ ਲੱਗੀ ਹੈ ਆ ਉਹ ਦੁਕਾਨ ਦੇ ਸੱਤ ਪੱਲੇ ਕੌੜੇ ਤੇ ਲੱਗੀ ਠੀਕ ਹੈ ਤੇ ਇਹਦੇ ਸਬੰਧ ਚ ਪੁਲਿਸ ਨੇ ਕੀ ਕਾਰਵਾਈ ਕੀਤੀ ਹੁੰਦਾ ਪੁਲਿਸ ਲਈ ਇਹ ਜੀ ਕੋਈ ਯੋਰ ਨਾ ਛਾਣ ਨਹੀਂ ਹੁੰਦਾ ਇਹ ਕਰ ਕੋ ਸਿਸੀਟੀਵੀ ਕੋਈ ਰੈਕ ਕੈਮਰਾ ਜਾਈ ਹਾਂਜੀ ਆਇਆ ਜੀ ਉਹ ਬਣਿਆ ਜੀ ਹਾਂਜੀ ਸਾਨੂੰ ਪਤਾ ਲੱਗਾ ਕਿ ਜਿਹੜੇ ਤੁਹਾਡੇ ਲੋਕੀ ਪਿੱਛੇ ਮਗਰ ਉਹ ਜਿਹੜੇ ਬਿਜ ਭਜ ਨਾ ਸਕੀ ਹਾਂਜੀ ਹਾਂਜੀ ਆੜੇ ਬੰਦੇ ਗਏ ਮਗਰ ਉਹਨਾਂ ਨੇ ਕਾਰਨ ਕੀਤੀ ਹੈ ਤਿੰਨ ਫਾਰ ਗੱਡੇ ਹਾਂਜੀ ਥੋੜਾ ਹੀ ਫਰਗਰਾ ਗਿਆ ਸਰ ਇਹਦਾ ਕੱਲ ਕਾਬੂ ਆਲੇ ਨੇ ਵੀ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਦੇ ਹਾਂ। ਇਹ ਅੱਛਾ ਜਿਹਾ ਹੈ। ਤੇ ਤਰਪੁਰਸ ਵੱਲੋਂ ਮੇਰੇ ਖਿਲਾਫ ਵੀ ਪੀਸ ਪ੍ਰੋਟੈਕਸ਼ਨ ਨੂੰ ਮਿਲ ਗਈ ਹੈ। ਹਾਂਜੀ ਹਾਂਜੀ। ਉਹ ਤਾਂ ਇੱਥੇ ਮੌਜੂਦ ਸਨ। ਹਾਂਜੀ ਮੌਜੂਦ। ਇਹਨਾਂ ਵੱਲੋਂ ਕੀ ਕੀਤਾ ਕਿ ਉਹ ਪਰ ਆਪ ਅੰਦਰ ਹਾਂ ਜਿੰਨਾਂ ਚਿਰ ਅਸੀਂ ਬਾਹਰ ਗਏ ਉਹ ਨਿਕਲ ਗਏ। 37 ਵਰਸੀਓ। ਹਾਂਜੀ। 37 ਵਰਸੀਓ। ਮੋੜ ਚਾਲ ਤੇ। ਤੁਸੀਂ ਯਾਰ ਇਹ ਨਾ ਪਹਿਲਾਂ ਇੱਕ ਦੋ ਰਾਊਂਡ ਹਨਾ। ਹਾਂ। ਰਾਊਂਡ ਨਹੀਂ ਗੱਡੇ ਮੈਂ ਤਿੰਨ ਚਾਰ ਫੇਰੇ ਉਧਰ ਲਾਏ ਹਨਾ। ਅੱਛਾ। ਗੱਡੇ। ਚੌਥੇ ਫੇਰੇ ਆਣ ਕੇ ਫੇਰਿੰਗ ਕੀਤੀ ਹੈ। ਕੋਈ ਤੁਹਾਨੂੰ ਕਿਸੇ ਤੇ ਸ਼ੱਕ ਕੋਈ ਸ਼ੱਕ ਨਹੀਂ। ਹਾਂ। ਕਿੰਨੇ ਰੌਣ ਜਿਹੜੀ ਉਹਨਾਂ ਲੋ ਫਿਰਨ ਦਿੱਤੀ ਇੱਕੋ ਰੰਗ ਕੱਢਿਆ ਨਾਲ ਹੁਣ ਕੀ ਮੰਗ ਮੰਗੀ ਕਰਦੇ ਆਪਾਂ ਪ੍ਰਸ਼ਾਸਨ ਨੂੰ ਮੰਗੇ ਪ੍ਰਸ਼ਾਸਨ ਜੀਾਨੂੰ ਸਹੀ ਕਾਚਲਾ ਦੇਵੇ ਸਾਡੀ ਝਾਲਮਾਲ ਦੀ ਰੱਖੀ ਰੱਖੇ ਉਹ ਜਿਹੜੀ ਤੁਸੀਂ ਥ੍ਰੈਡ ਕਰ ਸਾਰੀਆਂ ਨੇ ਇੱਥੇ ਲੋਕਲ ਨੰਬਰ ਪਤਵਾ ਰੀਆਂ ਨਹੀਂ ਜੀ ਬਾਹਰ ਦੇ ਨੰਬਰ ਕਿੱਥੋਂ ਦਾ ਵੈਸੇ ਨੰਬਰ ਲੁਗਾ ਚਾਹੀਦਾ ਤੁਸੀਂ ਵੈਸੇ ਹਾਂਜੀ ਕੀ ਆਪਣਾ ਆਪਣਾ ਕੀ ਨਾਮ ਕੀ ਦੱਸਦਾ ਨਿਸ਼ਾਨ ਸਿੰਘ ਤਾਂ ਤੁਸੀਂ ਉਹਨੂੰ ਜਾਣਦੇ ਵੈਸੇ ਨਹੀਂ ਜੀ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ ਨਾ ਨਾ ਸ਼ਾਇਦ ਇੱਥੇ ਲੋਕਲ ਨਹੀਂ ਗਏ ਤੇ ਸਰ ਸੋ ਸਾਡੇ ਇਨਫੋਰਮੇਸ਼ਨ ਆਈ ਸੀ ਕੱਲ 6 ਵਜ ਕੇ ਜਿਹੜੀ ਹੈਗੀ 6:00 ਤੇ ਕੋਈ ਗੋਲੀ ਚੱਲੀ ਹੈਗੀ ਪਰਮਕੁਟੁੰਦਾਵਾ ਉਹ ਵੀ ਅਸੀਂ ਜਾਂਚ ਕਰ ਰਹੇ ਹੈਗੇ ਆ ਕੀ ਮਸਲਾ ਕੋ ਮਤਲਬ ਕਿਹਦੇ ਤੇ ਗੋਲੀ ਚੱਲੀ ਕਿੰਝ ਲਾਈਏ ਇਹ ਦੁਕਾਨ ਸੀਗੀ ਜੀ ਦਨੇਸ਼ ਜੀ ਤੇ ਉਹਨਾਂ ਦੀ ਦੁਕਾਨ ਤੇ ਗੋਲੀ ਚੱਲੀ ਹੈਗੀ ਸਰ ਇਹਨਾਂ ਦਾ ਦੂਜਾ ਤੀਜਾ ਚਾਂਸ ਹੋ ਗਿਆ ਸਰ ਹਜੇ ਤੱਕ ਕੋਈ ਦੋਸ਼ੀ ਕੋਈ ਅਰੈਸਟ ਹੋਇਆ ਜੀ ਹਾਂ ਜੀ ਇਹ ਪਹਿਲਾਂ ਕੋਈ ਦੋਸ਼ੀ ਅਰੈਸਟ ਹੈ ਨਹੀਂ ਦਿਲ ਦੇ ਵਿੱਚ ਨਹੀਂ ਸਰ ਤ ਸਰ ਕੀ ਮੈਟਰ ਕੀ ਲੱਗਦਾ ਬਾਰ ਬਾਰ ਇੱਕ ਬੰਦੇ ਨੂੰ ਟਾਰਗੇਟ ਕੀਤਾ ਜਾ ਰਿਹਾ ਠੀਕ ਕਰਦੇ ਇਹ ਜਾਂਚ ਦਾ ਵਿਸ਼ਾ ਹੈ ਜੀ ਆਪਾਂ ਉਸੇ ਇਨਵੈਸਟੀਗੇਸ਼ਨ ਕਰਦੇ ਪਏ ਹਾਂ ਜੋ ਇਨਵੈਸਟੀਗੇਸ਼ਨ ਸਾਹਮਣੇ ਸਭ ਕੁਝ ਦੱਸਾਂਗੇ ਜੀ ਤੁਸੀਂ ਸਰ ਸੀਸੀਟੀਵੀ ਕੈਮਰੇ ਖੰਗੇ ਹੋ ਰਿਹਾ ਕੋਈ ਫੋਟੋਜ ਵਗੈਰਾ ਮਿਲੀ ਹੋਣਾ ਜੀ ਅੱਜ ਚੱਲ ਰਿਹਾ ਜੀ ਇਹ ਜਾਂਚ ਚੱਲਦੀ ਪਈ ਹੈ ਤੇ ਸਰ ਕੀ ਕਾਰਵਾਈ ਕੀਤੀ ਗਈ ਹੁੰਦਾ ਜੀ ਅਫੇਅਰ ਲਾਂਚ ਕੀਤੀ ਹੋਈ ਹੈ ਜੀ ਆਪਾਂ